ਤੇ ਤੁਸੀਂ ਲੋਕਾਂ ਨੇ ਕਦੀ ਆਪਸ 'ਚ ਬਹਿ ਕੇ ਹਿਸਾਬ ਨਹੀਂ ਕੀਤਾ? ਪਿਛਲੀ ਮੀਟਿੰਗ 'ਚ, ਪਿਛਲੀ ਇੰਟਰਵਿਊ 'ਚ ਤਾਂ ਤੁਸੀਂ ਇਹੀ ਭੂਸ਼ਣ ਜੀ ਨੂੰ ਦੱਸ ਰਹੇ ਸੀ ਮੇਰੇ ਵੱਡੇ ਭਰਾ ਹੈ, ਤੁਸੀਂ ਦੱਸ ਰਹੇ ਸੀ ਇਹ ਮੇਰੇ ਰਿਸ਼ਤੇਦਾਰ ਹੈ, ਮੈਂ ਨਹੀਂ ਕੁਝ ਬੋਲਣਾ। ਅੱਜ ਤੁਸੀਂ ਸਭ ਕੁਝ ਬੋਲੀ ਜਾ ਰਹੇ।
ਅੱਜ ਮੈਂ ਤੁਹਾਨੂੰ ਦੱਸਾਂ, ਭੂਸ਼ਣ ਜੀ ਨੇ ਜਿਹੜੀ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਸੀ, ਸ਼ਾਇਦ ਕੱਲ ਵੀ ਗੱਲਬਾਤ ਮੇਰੇ ਹੋਈ ਹੈ, ਉਹ ਮੈਨੂੰ ਇੱਕੋ ਗੱਲ ਕਹਿੰਦੇ ਸੀ, ਭਾਰਤੀ ਜੀ ਨੂੰ ਬਿਠਾ।
ਉਹਨਾਂ ਨੇ ਸਾਨੂੰ ਵੀ ਕਿਹਾ ਸੀਗਾ ਕਿ ਚਲੋ ਜੀ ਇਹ ਖਤਮ ਕਰੋ, ਇਹ ਗਲਤ ਚੀਜ਼ਾਂ ਹੋ ਰਹੀਆਂ, ਤੁਸੀਂ ਲੋਕੀ ਤਾਂ ਐ ਇਲਜ਼ਾਮ
ਭਾਰਤੀ ਜੀ ਨੂੰ ਬਿਠਾਓ। ਮੈਂ ਭਾਰਤੀ ਜੀ ਨਾਲ ਗੱਲ ਕੀਤੀ ਸੀ। ਭਾਰਤੀ ਜੀ ਕਹਿੰਦੇ ਸੀ ਬਈ ਉਹਨਾਂ ਨੂੰ ਕਹੋ ਜੀ ਜਿਹੜਾ ਪਿਛਲੇ ਸਾਲ ਚਮਾਸਾ ਕੀਤਾ ਉਹਦਾ ਹਿਸਾਬ ਦੇਣ, ਕਿਉਂਕਿ ਉਹਨਾਂ ਦਾ ਬੈਂਕ ਦਾ ਖਾਤਾ ਹੀ ਹੈ ਨਹੀਂਗਾ ਤੇ ਪੈਸਾ ਜਿਨ੍ਹਾਂ ਦੇ ਘਰਾਂ 'ਚ ਪਿਆ ਉਹ ਪਤਾ ਤਾਂ ਲੱਗਣਾ ਚਾਹੀਦਾ ਕਿਹਨਾਂ ਦੇ ਘਰਾਂ 'ਚ ਪੈਸਾ ਪਿਆ ਹੈ। ਸਾਡੇ ਤਾਂ ਇੱਥੇ ਬੈਂਕ ਅਕਾਊਂਟ ਹੈਗੇ ਸਭਾ ਦੇ, ਉਹਨਾਂ ਦੇ ਬੈਂਕ ਅਕਾਊਂਟ ਕੋਈ ਨਹੀਂ ਹੈਗੇ।
ਹੈਗੇ ਆ ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਨੇ ਸਾਨੂੰ
ਜੈਨ ਸਭਾ ਦਾ ਅਕਾਊਂਟ ਹੋ ਹੀ ਨਹੀਂ ਸਕਦਾ। ਉਹ ਮਹਾਰਾਜ ਜੀ ਉਹ ਆਪ ਕਹਿੰਦੇ ਵੀ ਇਹ ਅਕਾਊਂਟ ਦੇ ਉੱਤੇ ਉਹਨਾਂ ਨੂੰ ਆਇਆ ਦਾ ਲੈ ਨਹੀਂ ਸਕਦੇ, ਸਭਾ ਦਾ ਅਕਾਊਂਟ ਹੀ ਨਹੀਂ ਲੈ ਸਕਦੇ। ਦਹਾਨ ਇੱਕ ਅਕਾਊਂਟ ਦਹਾਨ ਤੁਹਾਨੂੰ ਦਹਾਨ।
ਜਿਹੜਾ ਉਹਨਾਂ ਨੂੰ ਉਧਰ ਫੰਡ ਜਾਂਦਾ ਉਹ ਕਿੱਦਾਂ?
ਇੱਥੇ ਆਪਣੇ ਘਰਾਂ 'ਚ ਪਿਆ ਸਭ ਦਾ। ਉਹ ਗੱਲ ਇਹ ਹੈ, ਜਿਹੜਾ LETTER PAD ਉਹ ਯੂਜ਼ ਕਰ ਰਿਹਾ ਦੋ ਨੰਬਰੀ ਹੈ, ਜਿਹਨੂੰ ਕਹਿੰਦੇ D ਮਾਰਕਾ। D ਮਾਰਕਾ ਇਹ ਤਾਂ D ਮਾਰਕਾ ਜਿਹਦਾ ਡੁਪਲੀਕੇਟ। ਅੱਜ ਆਤਮਾ ਜੈਨ ਸਭਾ ਦਾ ਜਿਹੜਾ ਰਜਿਸਟਰ ਹੈ ਚੌਵੀ ਉਣੱਤਰ ਸੱਤਰ, ਉਹ ਸਭਾ ਦਾ ਵਾ। ਉਹ
ਮਤਲਬ ਜੋ ਤੁਸੀਂ ਕਰੋ, ਜੋ ਭਾਰਤੀ ਜੀ ਕਰਨ, ਅੱਜ ਤੁਸੀਂ ਇਕੱਠੇ ਹੋ ਗਏ ਤੇ ਉਹ ਸਹੀ ਹੈ, ਉਹ ਜੋ ਕਰ ਲੈਣ ਉਹ ਗਲਤ ਹੈ।
ਪਹਿਲਾਂ ਮੈਨੂੰ ਇੱਕ ਚੀਜ਼ ਦੱਸੋ ਜੀ, ਇਨਕਮ ਟੈਕਸ ਦੀ ਰਿਟਰਨ ਵੀ ਜਾਂਦੀ ਹੈ, ਕਿਆ ਉਹ ਇਨਕਮ ਟੈਕਸ ਦੀ ਰਿਟਰਨ ਭਰਦਾ ਹੈ? ਮੈਨੂੰ ਦੱਸੇ। ਇਨਕਮ ਟੈਕਸ ਦੀ ਰਿਟਰਨ ਤਾਂ ਇੱਕੋ ਹੀ ਜਾਣੀ ਹੈ, ਦੋ ਦੋ ਤਾਂ ਨਹੀਂ ਜਾਣੀ ਆ। ਉਹ ਇੱਥੋਂ ਜਾਣੀ ਹੈ, ਉਹ ਕੋਈ ਨਹੀਂ ਭਰਦੇ। ਬੈਂਕ ਦੀਆਂ ਸਟੇਟ ਜਿਹੜੇ ਕਿਰਾਏ ਵੀ ਆ ਰਹੇ ਆ, ਉਹ ਆਤਮਾ ਜੈਨ ਸਭਾ ਪੁਰਾਣੇ ਬਾਜ਼ਾਰ ਦੇ ਆ ਰਹੇ ਆ। ਉਹ ਕੋਈ ਉਹਨਾਂ ਨੂੰ ਪੁੱਛੋ ਕੋਈ ਕਿਰਾਇਆ ਦਿੰਦਾ? ਅਠਾਈ ਤੀਹ ਦੁਕਾਨਾਂ ਦੇ ਕਿਰਾਇਆ ਇੱਥੇ ਆਂਦਾ ਪਿਆ। ਹੁਣ ਦੱਸੋ ਜੇ ਕਿਰਾ- ਉਹ ਓਰੀਜਨਲ ਹੋਣ ਤੇ ਉਹਨਾਂ ਨੂੰ ਕਿਰਾਏ ਉਹਨਾਂ ਨੂੰ ਦੇਣ ਲੋਕੀ, ਸਾਨੂੰ ਕਿਰਾਏ ਆਂਦੇ ਪਏ ਇੱਥੇ।